Bikram Majithia ਨੇ ਮੁੱਖ ਮੰਤਰੀ Bhagwant Mann ਨੂੰ ਹਰਿਆਣਾ ਪੁਲਿਸ ਤੇ ਕਾਰਵਾਈ ਕਰਨ ਨੂੰ ਕਿਹਾ। ਚੁਣੌਤੀ ਦਿੱਤੀ ਕਿ ਜੇ ਸੀਐਮ ਮਾਨ ਨੂੰ ਕੁਰਸੀ ਜਾਣ ਦਾ ਡਰ ਨਹੀਂ ਤਾਂ ਉਹ ਕਾਰਵਾਈ ਕਿਉਂ ਨਹੀਂ ਕਰਦੇ। ਦਰਅਸਲ ਪਿਛਲੇ ਦਿਨੀ ਮੁੱਖ ਮੰਤਰੀ Bhagwant Mann ਨੇ ਰਾਸ਼ਟਰਪਤੀ ਰਾਜ ਦੀਆਂ ਕਿਆਸਰਾਈਆਂ ਵਿਚਾਲੇ ਕਿਹਾ ਸੀ ਕਿ ਉਹ Punjab ਦੇ ਲੋਕਾਂ ਤੋਂ ਅਜਿਹੀਆਂ ਕੁਰਸੀਆਂ ਵਾਰ ਸਕਦੇ ਨੇ। ਦਾਅਵਾ ਕੀਤਾ ਸੀ ਕਿ ਉਹ Punjab ਅਤੇ ਕਿਸਾਨਾਂ ਨਾਲ ਖੜੇ ਨੇ। ਹੁਣ ਇਸੇ ਮੁੱਦੇ ਤੇ Bikram Majithia ਨੇ ਮੁੱਖ ਮੰਤਰੀ Bhagwant Mann ਨੂੰ ਹਰਿਆਣਾ ਤੇ ਕਾਰਵਾਈ ਦੀ ਚੁਣੌਤੀ ਦਿੱਤੀ ਹੈ।
ਕਈ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਸੈਂਟਰ ਵਾਲਿਆਂ ਵੱਲੋਂ, ਰਾਸ਼ਟਰਪਤੀ ਰਾਜ ਲਾ ਦਿਆਂਗੇ, ਧਮਕੀਆਂ ਟਾਈਪ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਸ਼ਟਰਪਤੀ ਰਾਜ ਲਾ ਦਿਆਂਗੇ। ਇੱਕ ਵਾਰੀ ਨਹੀਂ ਜੀ, 100 ਵਾਰੀ ਰਾਸ਼ਟਰਪਤੀ ਰਾਜ ਲਾ ਦਿਓ, ਮੈਂ 100 ਕੁਰਸੀਆਂ ਕੁਰਬਾਨ ਕਰ ਦੂੰਗਾ, ਮੈਂ 100 ਕੁਰਸੀਆਂ ਨੂੰ ਲੱਤ ਮਾਰ ਦੂੰਗਾ, ਪਰ ਮੈਂ ਇੱਕ ਵੀ ਸ਼ੁਭਕਰਨ ਮਰਨ ਨਹੀਂ ਦੇਣਾ। ਸ਼ੁਭਕਰਨ ਦੀ ਮੌਤ ਤੇ ਮੈਨੂੰ ਅਫਸੋਸ ਹੈ। ਸਾਡੇ ਸ਼ੁਭਕਰਨਾਂ ਤੇ ਗੋਲੀਆਂ ਨਾ ਚਲਾਓ, ਸਾਡੀਆਂ ਕੁਰਸੀਆਂ ਕੋਈ ਮਾਇਨੇ ਨਹੀਂ ਰੱਖਦੀਆਂ, ਤੁਸੀਂ ਧਮਕੀਆਂ ਦੇ ਰਹੇ ਹੋ।
ਕਹਿੰਦਾ ਮੈਂ ਇੱਕ ਵਾਰੀ ਨਹੀਂ 100 ਕੁਰਸੀਆਂ ਵਾਰ ਦੂੰ, ਤੇ ਤੈਨੂੰ ਫਿਰ ਰੋਕਦਾ ਕੌਣ ਹੈ ਜੀ? ਕਿਉਂ ਨਹੀਂ ਐਕਸ਼ਨ ਲੈਂਦਾ? ਐਕਸ਼ਨ ਇਸ ਲਈ ਨਹੀਂ ਲੈਂਦਾ ਕਿ ਜੇ ਮੈਂ ਐਕਸ਼ਨ ਲਿਆ ਹਰਿਆਣੇ ਪੁਲਿਸ ਦੇ ਖਿਲਾਫ ਜਾਂ ਮੈਂ ਕੋਈ ਸਖਤੀ ਵਿਖਾਈ ਤੇ ਮੇਰਾ ਤਾਂ ਸਵੇਰੇ ਇਹਨਾਂ ਨੇ ਰਾਸ਼ਟਰਪਤੀ ਰਾਜ ਲਾ ਦੇਣਾ ਜਾਂ ਮੇਰੀ ਕੁਰਸੀ ਖੋਹ ਲੈਣੀ ਹੈ। ਕੁਰਸੀ ਦੇ ਡਰ ਮਾਰੋ ਵਜੋਂ ਕਿਸਾਨ ਮਰਵਾਈ ਜਾਂਦਾ, ਮਗਰ ਲਿਪ ਸਰਵਿਸ ਇੱਥੇ ਕਰੀ ਜਾਂਦਾ। ਜੇ ਡਰ ਨਾ ਹੁੰਦਾ ਤੇ ਸਖਤੀ ਕਰਦਾ ਕਿ Punjab 'ਚ ਆ ਕੇ ਖਬਰਦਾਰ, Punjab 'ਚ ਆ ਕੇ ਕੌਣ ਸਾਡੇ ਬੰਦਿਆਂ ਦਾ ਨੁਕਸਾਨ ਕਰ ਸਕਦਾ ਹੈ? He is the home minister, is answerable. ਕੋਈ ਜਵਾਬ ਇਹਨਾਂ ਗੱਲਾਂ ਦਾ ਨਹੀਂ ਹੈ।